ਜਿਨ੍ਹਾਂ ਦੇ ਵੀ ਰੁਕਿਆ ਪੈਸਾ ਸੀਗਾ, ਪਿਛਲੀ ਵਾਰ ਮੈਂ ਵੀਡੀਓ ਪਾਈ, ਉਹਦੀ ਹੈਲਪ ਦੇ ਨਾਲ ਕਾਫੀ ਕਿਸਾਨ ਭਰਾਵਾਂ ਦਾ ਕੜਕ ਕੜਕ ਦੇਣੇ ਪੈਸਾ ਆਇਆ ਕੱਲ੍ਹ। ਕਿਸੇ ਨੂੰ ਅਠਾਰਾਂ ਹਜ਼ਾਰ ਮਿਲ ਗਿਆ, ਕਿਸੇ ਨੂੰ ਚੌਦਾਂ ਹਜ਼ਾਰ ਮਿਲ ਗਿਆ, ਕਿਸੇ ਨੂੰ ਦਸ ਹਜ਼ਾਰ। ਕਹਿਣ ਦਾ ਭਾਵ ਕਿਸੇ ਦੀਆਂ ਛੇ ਕਿਸ਼ਤਾਂ ਦਾ ਪੈਸਾ ਆ ਗਿਆ, ਕਿਸੇ ਦੀਆਂ ਸੱਤ ਕਿਸ਼ਤਾਂ ਦਾ, ਕਿਸੇ ਦੀਆਂ ਦਸ ਕਿਸ਼ਤਾਂ ਦਾ, ਕਈਆਂ ਦਾ ਅਠੱਤੀ ਅਠੱਤੀ ਹਜ਼ਾਰ ਰੁਪਈਆ ਵੀ ਆਇਆ, ਕਈ ਦੀ ਇੱਕ ਕਿਸ਼ਤ ਆ ਗਈ। ਠੀਕ ਹੈ, ਚਲੋ ਫਾਇਦਾ ਹੋਇਆ ਹੈਗਾ। P M ਕਿਸਾਨ ਸਨਮਾਨ ਨਿਧੀ ਕਿਸ਼ਤ ਜਿਹੜੀ ਇਹ ਫਾਰਮਾਂ ਦੇ ਵਿੱਚੋਂ ਤੁਸੀਂ ਫਾਰਮ ਭਰਨੇ ਹੈਗੇ, ਪਹਿਲਾਂ ਇਹ ਚੈੱਕ ਕਰਵਾ ਲਓ, ਇਸ ਬਾਈ ਦੇ ਨਾਲ ਤੁਸੀਂ ਗੱਲ ਕਰ ਲਿਓ ਵੀ ਸਾਡਾ ਪੈਸਾ। ਮੈਂ ਵੀਡੀਓ ਪਾਈ, ਕਾਫੀ ਕਿਸਾਨ ਭਰਾਵਾਂ ਨੇ ਵੀਡੀਓ ਦੀ ਸਪੋਰਟ ਵੀਡੀਓ ਦੀ ਸਪੋਰਟ ਦੇ ਨਾਲ ਆਪਦੇ ਫਾਰਮ ਭਰੇ। ਇਸ ਵੀਡੀਓ ਦੀ ਸਪੋਰਟ ਦੇ ਨਾਲ ਤੁਸੀਂ ਇਸ ਬਾਈ ਦੇ ਨਾਲ ਗੱਲ ਕਰਕੇ ਤੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ P M ਕਿਸਾਨ ਸਨਮਾਨ ਨਿਧੀ ਕਿਸ਼ਤ ਦੇ ਬਾਰੇ ਗੱਲਬਾਤ ਕਰਨੀ ਹੈਗੀ ਆ। ਤੇ ਕੱਲ੍ਹ ਜਿਹੜੀ ਵੀਹਵੀਂ ਕਿਸ਼ਤ ਪੈ ਚੁੱਕੀ ਆ, ਠੀਕ ਹੈ। ਪਿਛਲੇ ਵਾਰ ਜਦੋਂ ਉੱਨੀਵੀਂ ਕਿਸ਼ਤ ਆਈ ਸੀ, ਮੈਂ ਇੱਕ ਕਿਸਾਨ ਭਰਾ ਦੇ ਨਾਲ ਮੇਰੇ YouTube channel ਦੇ ਉੱਪਰ ਮੈਂ ਇੱਕ ਵੀਡੀਓ ਸਾਂਝੀ ਕੀਤੀ ਸੀ ਵੀ ਤੁਸੀਂ ਆਹ ਆਹ ਫਾਰਮ ਲੈ ਕੇ, ਠੀਕ ਹੈ, ਸਰਕਾਰੀ ਖੇਤੀਬਾੜੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦਿਓ ਅਤੇ ਤੁਹਾਡਾ ਰੁਕਿਆ ਪੈਸਾ ਵਾਪਸ ਆ ਜਾਊਗਾ। ਅਤੇ ਕਾਫੀ ਕਿਸਾਨ ਭਰਾਵਾਂ ਦੇ ਕੱਲ੍ਹ ਕਮੈਂਟ ਅਤੇ ਫੋਨ ਵੀ ਆਏ, ਬਾਈ ਵੀ ਸਾਡਾ ਰੁਕਿਆ ਪੈਸਾ ਵਾਪਸ ਆ ਗਿਆ, ਜਿਸ ਤਰ੍ਹਾਂ ਆਪਾਂ ਨੇ ਕਿਸਾਨ ਭਰਾਵਾਂ ਦੀ ਵੀਡੀਓ ਦੇ ਰਾਹੀਂ ਸਪੋਰਟ ਕੀਤੀ। ਜੇ ਤੁਹਾਡਾ ਤੁਹਾਨੂੰ ਲੱਗਦਾ ਵੀ ਸਾਡਾ ਪੈਸਾ ਆਇਆ ਜਾਂ ਨਾ ਆਇਆ, ਜਾਂ ਤਾਂ ਕਿਸੇ ਕੈਫੇ ਦੇ ਉੱਪਰ ਜਾ ਕੇ ਜਾਂ ਆ ਸੋਮਵਾਰ ਹੈਗਾ ਕੱਲ੍ਹ ਨੂੰ, ਉਹਦੀ ਬੈਂਕ ਦੇ ਵਿੱਚ ਜਾ ਕੇ ਪਤਾ ਕਰ ਲਓ ਵੀ ਪੈਸਾ ਆਇਆ ਜਾਂ ਨਾ। ਠੀਕ ਹੈ, ਅੱਜ ਤੋਂ ਚਾਰ ਪੰਜ ਦਿਨ ਬਾਅਦ, ਹਫ਼ਤਾ ਬਾਅਦ, ਦਸ ਦਿਨ ਬਾਅਦ ਤੁਸੀਂ ਕਰਨਾ ਕੀ ਹੈਗਾ, ਕਿਉਂਕਿ ਜਦੋਂ ਤੁਸੀਂ ਕੈਫੇ ਦੇ ਉੱਪਰ ਜਾਣਾ ਹੈਗਾ, ਜਿਹੜਾ ਤੁਹਾਡੇ ਨਜ਼ਦੀਕ ਕੈਫੇ ਹੈਗਾ, ਠੀਕ ਹੈ, ਉਹਦੇ ਉੱਪਰ ਤੁਸੀਂ ਜਾਣਾ ਹੈਗਾ, ਉੱਥੇ ਤੁਹਾਨੂੰ ਦੱਸ ਦੇਣਗੇ ਵੀ ਤੁਹਾਡਾ ਪੈਸਾ ਕਿਹੜੇ ਤਰੀਕੇ, ਕਿਹੜੇ ਕਾਰਨਾਂ ਕਰਕੇ ਨਹੀਂ ਆਇਆ, ਪੈਸਾ ਰੁਕਿਆ ਹੋਇਆ ਹੈਗਾ। ਜਾਂ ਤਾਂ ਲੈਂਡ ਸੀਡਿੰਗ ਹੁੰਦਾ ਹੈਗਾ, ਇਹਦੇ ਵਿੱਚ ਆਪਣਾ ਆਧਾਰ ਕਾਰਡ ਭਰਨਾ ਹੁੰਦਾ ਹੈਗਾ। ਦੂਸਰਾ ਹੁੰਦਾ ਹੈਗਾ ਸਵੈ ਘੋਸ਼ਣਾ ਪੱਤਰ, ਉਹ ਕਿਵੇਂ ਭਰਨਾ ਹੈਗਾ। ਤੀਸਰਾ ਹੁੰਦਾ bank account Aadhaar card link, ਵੀ ਜਿਹੜਾ ਜਿਹੜਾ ਤੁਹਾਡਾ ਬੈਂਕ ਦਾ ਖਾਤਾ ਹੈਗਾ ਉਹਦੇ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਨਹੀਂ ਹੈਗਾ। ਠੀਕ ਹੈ, ਮੈਂ ਤਿੰਨੇ ਫਾਰਮਾਂ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈਗੀ ਆ। ਇਹ ਫਾਰਮ ਤੁਸੀਂ ਖੁਦ ਨਹੀਂ ਭਰਨਾ ਹੈਗਾ, ਇਹ ਫਾਰਮ ਤੁਸੀਂ ਔਨਲਾਈਨ ਕਰਵਾ ਸਕਦੇ ਹੋ। ਇਸ ਨੰਬਰ 'ਤੇ ਕਾਲ ਕਰਕੇ ਸੱਤਰ ਜ਼ੀਰੋ ਪਚਾਨਵੇਂ ਚੁਰਾਨਵੇਂ ਤਿੰਨ ਸੌ ਤਰਾਨਵੇਂ, ਔਲਖ ਕੈਫੇ ਹੈਗਾ ਅਤੇ ਮੇਰੇ ਪਿੰਡ ਦੇ ਵਿੱਚ ਹੀ ਇਹ ਕੈਫੇ ਹੈਗਾ। ਠੀਕ ਹੈ, ਮੈਂ ਤਿੰਨੇ ਫਾਰਮਾਂ ਦੀ ਜਾਣਕਾਰੀ ਪਿਛਲੇ ਜਿਹੜੀ ਕਿਸ਼ਤ ਆਈ ਸੀ ਉਦੋਂ ਵੀ ਜਾਣਕਾਰੀ ਕਿਸਾਨ ਭਰਾਵਾਂ ਨੂੰ ਦਿੱਤੀ ਅਤੇ ਉਸ ਤਰੀਕੇ ਦੇ ਨਾਲ ਹੀ ਜਿਹੜੇ ਕਿਸਾਨ ਭਰਾਵਾਂ ਨੇ ਫਾਰਮ ਭਰਿਆ ਉਹਨਾਂ ਦੇ ਪੈਸੇ ਕੱਲ੍ਹ ਉਹਨਾਂ ਦੇ ਖਾਤਿਆਂ ਦੇ ਵਿੱਚ ਆ ਗਏ। ਠੀਕ ਹੈ, ਕਿਸੇ ਦੀਆਂ ਪੰਜ ਕਿਸ਼ਤਾਂ ਰੁਕੀਆਂ ਸੀ, ਕਿਸੇ ਦੀਆਂ ਦਸ ਕਿਸ਼ਤਾਂ ਅਤੇ ਕਿਸੇ ਦੀਆਂ ਕਿੰਨੀਆਂ ਕਿਸ਼ਤਾਂ। ਕਹਿਣ ਦਾ ਭਾਵ ਵੀ ਜਿੰਨੀਆਂ ਕਿਸ਼ਤਾਂ ਪੈਂਡਿੰਗ ਸੀ ਉਹ ਕੱਲ੍ਹ ਕਿਸਾਨ ਭਰਾਵਾਂ ਨੂੰ ਮਿਲ ਚੁੱਕੀਆਂ ਨੇ ਸਮੇਤ ਵੀਹਵੀਂ ਕਿਸ਼ਤ ਦੇ। ਠੀਕ ਹੈ, ਕਰਨਾ ਕੀ ਹੈ, ਪਹਿਲਾ ਫਾਰਮ ਲੈਣਾ ਹੈਗਾ ਆਪਾਂ ਨੇ ਲੈਂਡ ਸੀਡਿੰਗ ਵਾਲਾ, ਇਹਦੇ ਵਿੱਚ ਆਪਣੀ ਡਿਟੇਲ ਭਰੀ ਜਾਣੀ ਹੈ। ਸਕਰੀਨ ਦੇ ਇੱਕ ਸਾਈਡ ਉਹ ਫਾਰਮ ਵੀ ਲੱਗਿਆ ਹੋਇਆ ਹੈਗਾ। ਬਾਕੀ ਜਾਣਕਾਰੀ ਜੇ ਤੁਸੀਂ ਫਾਰਮ ਔਨਲਾਈਨ ਕਰਾਉਣਾ ਤਾਂ ਇਸ ਬਾਈ ਦੇ ਨਾਲ ਤੁਸੀਂ ਗੱਲ ਕਰਨੀ ਹੈਗੀ ਆ।
ਬਿਨੈਕਾਰ ਦਾ ਨਾਮ ਆਵੇਗਾ, ਪਿਤਾ ਦਾ ਨਾਮ, ਦਾਦੇ ਦਾ ਨਾਮ, ਮੋਬਾਈਲ ਨੰਬਰ, ਆਧਾਰ ਕਾਰਡ। ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈਗਾ ਉਹ ਇਸ ਬਾਈ ਕੈਫੇ ਤੋਂ ਉਸਨੇ ਲੈਣਾ ਹੈਗਾ, ਇਸ ਨੂੰ ਕੱਢ ਕੇ ਦੇ ਦੇਣਗੇ। ਪੱਕਾ ਐਡਰੈਸ, ਪਿੰਡ ਦਾ ਨਾਮ ਜਿੱਥੇ ਜ਼ਮੀਨ ਸਥਿਤ ਹੈ, ਪਿੰਡ ਦਾ ਕੋਡ ਜਿੱਥੇ ਜ਼ਮੀਨ ਸਥਿਤ ਹੈ ਅਤੇ ਤਹਿਸੀਲ ਤਹਿਸੀਲ ਜਿੱਥੇ ਤੁਹਾਡੀ ਜ਼ਮੀਨ ਹੈਗੀ, ਜਿਹੜੀ ਤੁਹਾਨੂੰ ਤਹਿਸੀਲ ਪੈਂਦੀ ਹੈਗੀ ਆ, ਠੀਕ ਹੈ। ਨੰਬਰਦਾਰ ਜਾਂ ਸਰਪੰਚ ਦੀ ਮੋਹਰ, ਉਸ ਤੋਂ ਬਾਅਦ ਪਟਵਾਰੀ ਦੀ ਮੋਹਰ, ਨਾਲ ਇਹਦੇ ਤੁਸੀਂ ਨੇ ਲਾਉਣੀ ਹੈਗੀ ਆ ਆਪਦੀ ਜ਼ਮੀਨ ਦੀ ਫਰਦ ਜਿਹਦੇ ਨਾਮ 'ਤੇ ਤੁਹਾਨੂੰ ਪੈਸਾ ਮਿਲਦਾ ਹੈਗਾ। ਇੱਕ ਗੱਲ ਹੋਰ ਨੋਟ ਰੱਖਿਓ, ਜੇ ਤੁਹਾਡੀ ਮੈਰਿਜ ਹੋਈ ਹੈਗੀ ਆ, ਜਾਂ ਤਾਂ ਪਤੀ ਦਾ ਭਰਿਆ ਜਾਵੇਗਾ ਜਾਂ ਪਤਨੀ ਦਾ, ਦੋਨਾਂ ਦੇ ਵਿੱਚੋਂ ਇੱਕ ਦਾ ਫਾਰਮ ਭਰਿਆ ਜਾਵੇਗਾ। ਕਈ ਵਾਰ ਹੁੰਦਾ ਮੀਆਂ ਬੀਵੀ ਦੋਨੇ ਫਾਰਮ ਭਰਨ ਦੀ ਸਕੀਮ ਬਣਾ ਲੈਂਦੇ, ਉਹ ਸਕੀਮ ਨਹੀਂ ਚੱਲਣੀ, ਇੱਕ ਬੰਦੇ ਦਾ ਹੀ ਭਰਿਆ ਜਾ ਸਕਦਾ। ਉਸ ਤੋਂ ਬਾਅਦ ਲੱਗਣਾ ਹੈਗਾ ਆਪਣਾ ਸਵੈ ਘੋਸ਼ਣਾ ਪੱਤਰ। ਇਹ ਵੀ ਸਵੈ ਘੋਸ਼ਣਾ ਪੱਤਰ ਵਿੱਚ ਆਪਣਾ ਸਾਰਾ ਐਡਰੈਸ ਭਰਨਾ ਹੈਗਾ, ਆਪਣਾ ਆਧਾਰ ਕਾਰਡ ਨੰਬਰ ਭਰਨਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਇੱਥੇ ਵੀ ਸਰਪੰਚ ਦੇ ਪੰਚ ਸਰਪੰਚ ਦੀ ਜਾਂ ਪੰਚ ਦੀ ਇੱਕ ਦੀ, ਦੋਨਾਂ ਵਿੱਚੋਂ ਮੋਹਰ ਲਵਾਉਣੀ ਹੈਗੀ ਆ। ਇਹ ਇਹ ਦੋਨੇ ਫਾਰਮ, ਇੱਕ ਲੈਂਡ ਸੀਡਿੰਗ ਵਾਲਾ ਅਤੇ ਦੂਸਰਾ ਸਵੈ ਘੋਸ਼ਣਾ ਵਾਲਾ, ਇਹ ਪਿੰਡ ਦੇ ਸਰਪੰਚ ਜਾਂ ਪੰਚ ਦੀ ਮੋਹਰ ਲਵਾ ਕੇ, ਪਟਵਾਰੀ ਰਿਪੋਰਟ ਕਰਵਾ ਕੇ ਅਤੇ ਆਹ ਫਾਰਮ ਦੋਨੇ ਤੁਸੀਂ ਖੇਤੀਬਾੜੀ ਦਫ਼ਤਰ ਵਿੱਚ ਲੈ ਕੇ ਜਾਣੇ ਹੈਗੇ। ਅੱਜ ਤੋਂ ਪੰਜ ਛੇ ਦਿਨਾਂ ਲਈ, ਕਈ ਵਾਰ ਹੋ ਸਕਦਾ ਵੀ ਤੁਹਾਡਾ ਬੈਂਕ ਦਾ ਪ੍ਰੋਸੈਸ ਹੋਵੇ, ਮੈਸੇਜ ਨਾ ਆਵੇ ਕੱਲ੍ਹ ਨੂੰ, ਜਿਵੇਂ ਸੋਮਵਾਰ ਹੈਗਾ, ਅਗਲੇ ਹਫ਼ਤੇ ਤੱਕ ਤੁਸੀਂ ਵੇਟ ਕਰ ਲਓ, ਪੈਸਾ ਆ ਵੀ ਸਕਦਾ ਗਾ। ਤੀਸਰਾ ਫਾਰਮ ਹੈਗਾ ਬੈਂਕ ਅਕਾਊਂਟ ਆਧਾਰ ਕਾਰਡ ਜਿਹੜਾ ਲਿੰਕ, ਜਿਹੜਾ ਤੁਹਾਡਾ ਬੈਂਕ ਦੇ ਵਿੱਚ ਅਕਾਊਂਟ ਦਿੱਤਾ ਹੋਇਆ ਹੈ ਨਾ, ਉਹਦੇ ਨਾਲ ਕਈ ਵਾਰ ਆਪਣਾ ਆਧਾਰ ਕਾਰਡ ਹੁੰਦਾ ਜਿਹੜਾ ਉਹ ਲਿੰਕ ਨਹੀਂ ਹੁੰਦਾ। ਉਹ ਆਧਾਰ ਕਾਰਡ ਲਿੰਕ ਵੀ ਤੁਸੀਂ ਔਨਲਾਈਨ ਇਸ ਬਾਈ ਦੇ ਨਾਲ ਗੱਲ ਕਰਕੇ ਤੁਸੀਂ ਔਨਲਾਈਨ ਕਰਵਾ ਸਕਦੇ ਹੋ, ਠੀਕ ਹੈ। ਇਹ ਤਿੰਨੇ ਕੰਮ ਕਰਨੇ ਜ਼ਰੂਰੀ ਹੈ ਜੇ ਤੁਹਾਡਾ ਪੈਸਾ ਨਹੀਂ ਆਇਆ ਹੈਗਾ। ਕੋਈ ਜ਼ਿਆਦਾ ਖਰਚਾ ਨਹੀਂ ਹੈਗਾ। ਵਿੱਚ ਬਈ ਕੀ ਕਰਦੇ ਆ, ਆਪਦੇ ਫੋਨਾਂ ਦੇ ਉੱਪਰ ਹੈ ਨਾ ਮੱਥਾ ਮਾਰਨਗੇ, ਯਾਰ ਇਸ ਤਰ੍ਹਾਂ ਕਰ ਲਈਏ ਅਸੀਂ, ਇਸ ਤਰ੍ਹਾਂ ਕਰ ਲਈਏ। ਉਹ ਉੱਥੇ ਦੇਖੋ ਕੁਛ ਨਹੀਂ ਹੁੰਦਾ, ਕਿਉਂਕਿ ਬਈ ਕੈਫੇ ਵਾਲਿਆਂ ਕੋਲ ਨੈੱਟ ਦੀ ਸਰਵਿਸ ਵਧੀਆ ਹੁੰਦੀ ਹੈ, ਹਰ ਰੋਜ਼ ਉਹ ਕੰਮ ਕਰਦੇ ਨੇ, ਚਾਹੇ ਉਹ ਲੈਪਟੋਪ 'ਤੇ ਕੰਮ ਕਰਦੇ, ਚਾਹੇ ਕੰਪਿਊਟਰ 'ਤੇ ਕੰਮ ਕਰਦੇ, ਉਹਨਾਂ ਕੋਲ ਪ੍ਰੋਸੈਸਰ ਹੁੰਦੇ ਹੈਗੇ, ਕੰਮ ਕਰਨ ਦਾ ਤਰੀਕਾ ਵੀ ਹੁੰਦਾ ਅਤੇ ਕੰਮ ਜਲਦੀ ਵੀ ਕਰਦੇ ਆ। ਤੁਹਾਡਾ ਰੁਕਿਆ ਪੈਸਾ ਵਾਪਸ ਆ ਜਾਏਗਾ, ਠੀਕ ਹੈ। ਜਿੰਨਾਂ ਦੇ ਵੀ ਰੁਕਿਆ ਪੈਸਾ ਸੀਗਾ, ਪਿਛਲੀ ਵਾਰ ਮੈਂ ਵੀਡੀਓ ਪਾਈ, ਉਹਦੀ ਹੈਲਪ ਦੇ ਨਾਲ ਕਾਫੀ ਕਿਸਾਨ ਭਰਾਵਾਂ ਦਾ ਕੜਕ ਕੜਕ ਦੇਣੇ ਪੈਸਾ ਆਇਆ ਕੱਲ੍ਹ। ਕਿਸੇ ਨੂੰ ਅਠਾਰਾਂ ਹਜ਼ਾਰ ਮਿਲ ਗਿਆ, ਕਿਸੇ ਨੂੰ ਚੌਦਾਂ ਹਜ਼ਾਰ ਮਿਲ ਗਿਆ, ਕਿਸੇ ਨੂੰ ਦਸ ਹਜ਼ਾਰ। ਕਹਿਣ ਦਾ ਭਾਵ ਕਿਸੇ ਦੀਆਂ ਛੇ ਕਿਸ਼ਤਾਂ ਦਾ ਪੈਸਾ ਆ ਗਿਆ, ਕਿਸੇ ਦੀਆਂ ਸੱਤ ਕਿਸ਼ਤਾਂ ਦਾ, ਕਿਸੇ ਦੀਆਂ ਦਸ ਕਿਸ਼ਤਾਂ ਦਾ, ਕਈਆਂ ਦਾ ਅਠੱਤੀ ਅਠੱਤੀ ਹਜ਼ਾਰ ਰੁਪਈਆ ਵੀ ਆਇਆ, ਕਈ ਦੀ ਇੱਕ ਕਿਸ਼ਤ ਆ ਗਈ, ਠੀਕ ਹੈ।
ਚਲੋ ਫਾਇਦਾ ਹੋਇਆ ਹੈਗਾ। P M ਕਿਸਾਨ ਸਨਮਾਨ ਨਿਧੀ ਕਿਸ਼ਤ ਜਿਹੜੀ ਪਈ ਆ ਕਾਫੀ ਬੜੇ ਟਾਈਮ 'ਤੇ, ਜਿਹੜੀ ਸਹੀ ਟਾਈਮ 'ਤੇ ਪਈ ਹੈ, ਕਿਉਂਕਿ ਹੁਣ ਜਿਹੜਾ ਝੋਨੇ ਦੇ ਵਿੱਚ ਕਿਸਾਨ ਭਰਾ ਜੋ ਖਰਚ ਵਗੈਰਾ ਕਰ ਰਿਹਾ, ਇਹਨੂੰ ਮੇਨਟੇਨ ਹੋ ਜਾਂਦਾ ਜਾਂ ਕੋਈ ਹੋਰ ਕਬੀਲਦਾਰੀ ਦੇ ਕੰਮ ਧੰਦੇ ਵਿੱਚ ਆ ਜਾਂਦਾ। ਪਰ ਇਹਨਾਂ ਤਿੰਨੇ ਫਾਰਮਾਂ ਦੇ ਵਿੱਚੋਂ ਤੁਸੀਂ ਫਾਰਮ ਭਰਨੇ ਹੈਗੇ, ਪਹਿਲਾਂ ਇਹ ਚੈੱਕ ਕਰਵਾ ਲਓ, ਇਸ ਬਾਈ ਦੇ ਨਾਲ ਤੁਸੀਂ ਗੱਲ ਕਰ ਲਿਓ ਵੀ ਸਾਡਾ ਪੈਸਾ ਆਇਆ ਕਿਉਂ ਨਹੀਂ ਆਇਆ। ਕਈ ਵਾਰ ਆਧਾਰ ਕਾਰਡ ਵੈਰੀਫਾਈ ਕਰਨਾ ਹੁੰਦਾ, ਉਹ ਤੁਹਾਡੀ ਉੱਤੇ ਕੈਫੇ 'ਤੇ ਬਾਈ ਫੋਟੋ ਕਰਕੇ ਤੁਹਾਡਾ ਜਿਹੜਾ ਆਧਾਰ ਕਾਰਡ ਹੈ, ਜਿਹੜੀ ਤੁਹਾਡੀ ਮਤਲਬ ਵੈਰੀਫਾਈ ਹੈਗਾ ਹੈ ਨਾ, ਉਹਨੂੰ ਨਾਲ ਦੀ ਨਾਲ ਕਰ ਦਿੰਦਾ। ਕਈ ਵਾਰ ਉਸ ਤੋਂ ਬਾਅਦ ਵੀ ਪੈਸਾ ਤੁਹਾਡਾ ਮਿਲ ਜਾਂਦਾ। ਅਤੇ ਪਿਛਲੇ ਵਾਰ ਮੈਂ ਵੀਡੀਓ ਪਾਈ, ਕਾਫੀ ਕਿਸਾਨ ਭਰਾਵਾਂ ਨੇ ਵੀਡੀਓ ਦੀ ਸਪੋਰਟ ਵੀਡੀਓ ਦੀ ਸਪੋਰਟ ਦੇ ਨਾਲ ਆਪਦੇ ਫਾਰਮ ਭਰੇ। ਇਸ ਵੀਡੀਓ ਦੀ ਸਪੋਰਟ ਦੇ ਨਾਲ ਤੁਸੀਂ ਇਸ ਬਾਈ ਦੇ ਨਾਲ ਗੱਲ ਕਰਕੇ ਅਤੇ ਇੱਥੇ ਆ ਕੇ ਤੁਸੀਂ ਫਾਰਮ ਭਰਵਾ।